ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਜਾਣਦੇ ਹੀ ਹੋ ਕਿ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਵੱਲੋਂ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਜੋ ਦਸਤਾਰਾਂ ਦਾ ਲੰਗਰ, ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਨੇ 25, 26, 27 ਤਰੀਕ ਨੂੰ, ਤੇ ਸਾਰੀਆਂ ਸੰਗਤਾਂ ਦੇ ਵੀਰਾਂ ਭੈਣਾਂ ਦੇ ਚਰਨਾਂ ਦੇ ਵਿੱਚ ਅਸੀਂ 20-25 ਦਿਨਾਂ ਤੋਂ ਬੇਨਤੀਆਂ ਲਾ ਰਹੇ ਹਾਂ ਕਿ ਸਾਨੂੰ ਕੈਂਪ ਦੇ ਵਿੱਚ ਦਸਤਾਰਾਂ ਦੀ ਬਹੁਤ ਜ਼ਿਆਦਾ ਲੋੜ ਹੈ। ਅਸੀਂ ਮਾਇਆ ਦੇ ਲਈ ਨਹੀਂ ਕਹਿੰਦੇ ਕਿ ਸਾਨੂੰ ਮਾਇਆ ਭੇਜੋ ਜਾਂ ਮਾਇਆ ਦਿਓ, ਸਾਨੂੰ ਬਸ ਦਸਤਾਰਾਂ ਦੀ ਲੋੜ ਹੈ। ਤੇ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਬੱਚਿਆਂ ਦੇ ਵਿੱਚ ਜੋ ਪਤਿਤਪੁਣਾ ਨਸ਼ਿਆਂ ਦੇ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਅਸੀਂ ਕੁਝ ਕੁ ਸੇਧ ਦੇ ਸਕੀਏ ਅਤੇ ਸਿੱਖੀ ਵੱਲ ਪ੍ਰੇਰਿਤ ਕਰ ਸਕੀਏ। ਤੇ ਕੁਝ ਕੁ ਵੀਰਾਂ ਦੇ ਵੱਲੋਂ ਸਾਨੂੰ ਜੋ ਸੇਵਾ ਆਈ ਸੀ 20,000 ਰੁਪਈਆ, ਅਤੇ ਜੋ ਆਪ ਜੀ ਨੇ ਵੀਡੀਓ ਦੇਖੀ ਸੀ ਕਿ ਇੱਕ ਭੈਣ ਦਾ ਆਨੰਦ ਕਾਰਜ ਹੈ ਅੱਜ ਜੋ 11 ਤਰੀਕ ਨੂੰ, ਤੇ ਉਸ ਭੈਣ ਨੂੰ ਅਸੀਂ 11,000 ਰੁਪਈਆ ਦੇ ਆਏ ਸੀ ਨਕਦ ਹੱਥੋਂ ਹੱਥੀਂ। ਤੇ ਬਾਅਦ ਦੇ ਵਿੱਚ ਵੀ ਉਹਨਾਂ ਦਾ ਫੋਨ ਆਇਆ ਸੀ ਕਿ ਇਸ 11,000 ਦੇ ਨਾਲ ਕੁਝ ਬਣਨਾ ਨਹੀਂ। ਸੋ ਬਾਅਦ ਦੇ ਵਿੱਚ ਉਹਨਾਂ ਨੂੰ 10,000 ਰੁਪਈਆ ਅਸੀਂ ਭੇਜਿਆ ਔਨਲਾਈਨ। ਸੋ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਸਾਡੇ ਕੋਲ ਹੁਣ ਕੁਝ ਵੀ ਸੇਵਾ ਬਚੀ ਨਹੀਂ ਹੈ। 20,000 ਆਇਆ ਸੀ ਤੇ ਉਸ ਭੈਣ ਦੇ ਆਨੰਦ ਕਾਰਜ ਦੇ ਲਈ ਦੇ ਦਿੱਤਾ। ਤੇ ਸਾਰਿਆਂ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਨ੍ਹਾਂ ਵੀਰਾਂ ਦੇ ਕੋਲ ਘਰਾਂ ਦੇ ਵਿੱਚ ਜੋ ਦਸਤਾਰਾਂ ਪਈਆਂ ਨੇ, ਬੰਨ੍ਹਦੇ ਨਹੀਂ ਨੇ, ਉਸ ਤਰ੍ਹਾਂ ਪਈਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਜੀ, ਆਪਣੀਆਂ ਦਸਤਾਰਾਂ ਇਸ ਸ਼ੁਭ ਕੰਮ ਦੇ ਵਿੱਚ ਲਾ ਕੇ ਇਸ ਸੰਸਥਾ ਨੂੰ ਭੇਜ ਕੇ ਤੇ ਕੈਂਪ ਦੇ ਵਿੱਚ ਆਪਣੀਆਂ ਸੇਵਾਵਾਂ ਭੇਜੋ ਅਤੇ ਵੱਧ ਤੋਂ ਵੱਧ ਸਹਿਯੋਗ ਦਿਓ। ਦਸਤਾਰਾਂ ਦੇ ਥਾਨ ਜੋ ਆਪ ਜੀ ਉਹਨਾਂ ਦੀ ਸੇਵਾ ਵੀ ਕਰ ਸਕਦੇ ਹੋ। ਬੇਨਤੀ ਹੈ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਨੇ, ਸਿੱਖੀ ਪ੍ਰਤੀ ਪ੍ਰੇਮ ਭਾਵਨਾ ਰੱਖਦੇ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਇਹ ਕੈਂਪ ਵਧੀਆ ਤਰੀਕੇ ਦੇ ਨਾਲ ਲੱਗ ਸਕੇ। ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।